ਦੇ ਐਮਪੀ ਨੇ ਉਹ ਆਪਣੀ ਪਤਨੀ ਦੇ ਹੱਕ ਵਿੱਚ, ਮੈਡਮ ਜਿੰਦਰ ਕੌਰ ਦੇ ਹੱਕ ਵਿੱਚ ਵੋਟ ਪਾਉਣ ਵਾਸਤੇ ਆ ਗਏ ਨੇ। ਸਾਡਾ ਰੰਧਾਵਾ ਸਾਹਿਬ ਖੁਦ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜਿਹੜੀ ਰੰਧਾਵਾ ਸਾਹਿਬ ਇੱਥੇ ਹਲਕੇ 'ਚ ਕੋਈ ਘਟਨਾ ਵੀ ਹੋਈ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਔਰ ਇਹਨਾਂ ਦਾ ਹਲਕੇ ਦੇ ਵੋਟ ਪਾਉਣ ਆਏ ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਸਾਡਾ ਰੰਧਾਵਾ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿੰਦੇ ਰੰਧਾਵਾ ਸਾਹਿਬ? ਨਹੀਂ, ਉਹ ਵੋਟ ਪਾਉਣ ਆ ਰਹੇ, ਕਿਵੇਂ ਲੱਗ ਰਿਹਾ?
ਦੇਖੋ, ਮਾਹੌਲ ਵਧੀਆ, ਆਪਾਂ ਜਿੱਤ ਰਹੇ ਹਾਂ ਔਰ ਤਕੜੇ ਤਰੀਕੇ ਨਾਲ ਜਿੱਤਾਂਗੇ।
ਕੋਈ ਘਟਨਾ ਵੀ ਹੈ ਪਿੱਛੇ ਪੁੱਠ ਪਿੰਡ 'ਚ?
ਉਹ ਇਹੋ ਜਿਹੀਆਂ ਚੱਲਦੀਆਂ ਰਹਿੰਦੀਆਂ ਤੇ ਕੋਈ ਗੱਲ ਨਹੀਂ।
ਕੀ ਕੀ ਸਰ ਘਟਨਾ ਹੋਈ ਸਾਰੀ?
ਉਹ ਤੈਨੂੰ ਯਾਰ ਬਿਸ਼ੰਬਰ ਪਤਾ ਹੀ ਆ ਕਿ ਗੁੰਡਾ ਇਹ ਗੁੰਡਾ ਵਰਸਸ ਕਾਂਗਰਸ ਇਲੈਕਸ਼ਨ ਲੜ ਰਹੀ ਆ। ਇਹ ਆਮ ਆਦਮੀ ਪਾਰਟੀ ਵਰਸਸ ਕਾਂਗਰਸ ਨਹੀਂ ਗੀ, ਇਹ ਗੁੰਡਾ ਵਰਸਸ ਕਾਂਗਰਸ ਦੀ ਇਲੈਕਸ਼ਨ ਹੋ ਰਹੀ ਆ।
ਜਿੱਤ ਕਿਵੇਂ ਦੇਖਦੇ ਆਪਣੀ?
ਜਿੱਤ ਆਪਣੀ ਪੂਰੀ ਆ।
ਤੇ ਜਿਹੜੇ ਸ਼ਰਾਬ ਦੇ ਟਰੱਕ ਫੜੇ ਉਹਦੇ ਬਾਰੇ ਕੀ ਕਹਿਣਾ ਸਰ ਕੱਲ੍ਹ?
ਜੇ ਯਾਰ, ਉਹ ਤੇ ਹੁਣ ਪੁਰਾਣਾ ਹੋ ਗਿਆ, ਟਰੱਕ ਫੜ ਲਏ। ਜਿਹੜਾ ਕਹਿੰਦਾ ਸੀ ਮੁੱਖ ਮੰਤਰੀ ਤੇ ਅਸੀਂ ਇਹ ਜਿਹੜੀ ਸੱਥਾਂ ਚੋਂ ਚਲੇਗੀ, ਅਸੀਂ ਨਸ਼ਾ ਖਤਮ ਕਰੇ, ਉਹਦੇ ਤੇ ਚਾਰ ਚਾਰ ਟਰੱਕ, ਦੋ ਨੀ- ਦੋ ਟਰੱਕ ਫੜੇ, ਚਾਰ ਅਸੀਂ ਉਹਨਾਂ ਦੀਆਂ ਪਿਕਅਪ ਵੈਨ ਫੜੀਆਂ।
ਤੇ ਜਿਹੜੀ ਇਹ ਘਟਨਾ ਹੈ ਗੁੰਡਾ, ਇਹ ਮਤਲਬ ਗੁੰਡਾਗਰਦੀ ਕਰ ਰਹੇ ਚੋਣਾਂ ਜਿੱਤ?
ਗੁੰਡਾਗਰਦੀ ਯਾਰ, ਸ਼ਰੇਆਮ ਤੁਰੇ ਫਿਰਦੇ ਨੇ, ਸ਼ਰੇਆਮ ਤੁਰੇ ਫਿਰਦੇ ਨੇ ਗੁੰਡੇ, ਪੁਲਿਸ ਹੱਥ ਨਹੀਂ ਪਾ ਰਹੀ।
ਜੀ ਜੀ ਇਸ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਜਿਹਨਾਂ ਦਾ ਕਹਿਣਾ ਜੀ ਜਿਹੜੇ ਕਿ ਚੜੇ ਨੇ, ਦੂਜਾ ਜਿਹੜੇ ਆਮ ਆਦਮੀ ਪਾਰਟੀ ਵਾਲਾ ਸਾਰੇ ਗੁੰਡਾਗਰਦੀ ਕਰ ਰਹੇ, ਲੇਕਿਨ ਪੁਲਿਸ ਕੋਈ ਹੱਥ ਨਹੀਂ ਪਾ ਰਹੀ। Punjab Tak ਲਈ ਪਿੰਡ ਧਾਰਵਾਲੀ ਤੋਂ ਬਿਸ਼ੰਬਰ ਬਿੱਟੂ। ਦੇ ਐਮਪੀ ਨੇ ਉਹ ਆਪਣੀ ਪਤਨੀ ਦੇ ਹੱਕ ਵਿੱਚ, ਮੈਡਮ ਜਿੰਦਰ ਕੌਰ ਦੇ ਹੱਕ ਵਿੱਚ ਵੋਟ ਪਾਉਣ ਵਾਸਤੇ ਆ ਗਏ ਨੇ। ਸਾਡਾ ਰੰਧਾਵਾ ਸਾਹਿਬ ਖੁਦ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜਿਹੜੀ ਰੰਧਾਵਾ ਸਾਹਿਬ ਇੱਥੇ ਹਲਕੇ 'ਚ ਕੋਈ ਘਟਨਾ ਵੀ ਹੋਈ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਔਰ ਇਹਨਾਂ ਦਾ ਹਲਕੇ ਦੇ ਵੋਟ ਪਾਉਣ ਆਏ ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਸਾਡਾ ਰੰਧਾਵਾ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿੰਦੇ ਰੰਧਾਵਾ ਸਾਹਿਬ? ਨਹੀਂ, ਉਹ ਵੋਟ ਪਾਉਣ ਆ ਰਹੇ, ਕਿਵੇਂ ਲੱਗ ਰਿਹਾ?
ਦੇਖੋ, ਮਾਹੌਲ ਵਧੀਆ, ਆਪਾਂ ਜਿੱਤ ਰਹੇ ਹਾਂ ਔਰ ਤਕੜੇ ਤਰੀਕੇ ਨਾਲ ਜਿੱਤਾਂਗੇ।
ਕੋਈ ਘਟਨਾ ਵੀ ਹੈ ਪਿੱਛੇ ਪੁੱਠ ਪਿੰਡ 'ਚ?
ਉਹ ਇਹੋ ਜਿਹੀਆਂ ਚੱਲਦੀਆਂ ਰਹਿੰਦੀਆਂ ਤੇ ਕੋਈ ਗੱਲ ਨਹੀਂ।
ਕੀ ਕੀ ਸਰ ਘਟਨਾ ਹੋਈ ਸਾਰੀ?
ਉਹ ਤੈਨੂੰ ਯਾਰ ਬਿਸ਼ੰਬਰ ਪਤਾ ਹੀ ਆ ਕਿ ਗੁੰਡਾ ਇਹ ਗੁੰਡਾ ਵਰਸਸ ਕਾਂਗਰਸ ਇਲੈਕਸ਼ਨ ਲੜ ਰਹੀ ਆ। ਇਹ ਆਮ ਆਦਮੀ ਪਾਰਟੀ ਵਰਸਸ ਕਾਂਗਰਸ ਨਹੀਂ ਗੀ, ਇਹ ਗੁੰਡਾ ਵਰਸਸ ਕਾਂਗਰਸ ਦੀ ਇਲੈਕਸ਼ਨ ਹੋ ਰਹੀ ਆ।
ਜਿੱਤ ਕਿਵੇਂ ਦੇਖਦੇ ਆਪਣੀ?
ਜਿੱਤ ਆਪਣੀ ਪੂਰੀ ਆ।
ਤੇ ਜਿਹੜੇ ਸ਼ਰਾਬ ਦੇ ਟਰੱਕ ਫੜੇ ਉਹਦੇ ਬਾਰੇ ਕੀ ਕਹਿਣਾ ਸਰ ਕੱਲ੍ਹ?
ਜੇ ਯਾਰ, ਉਹ ਤੇ ਹੁਣ ਪੁਰਾਣਾ ਹੋ ਗਿਆ, ਟਰੱਕ ਫੜ ਲਏ। ਜਿਹੜਾ ਕਹਿੰਦਾ ਸੀ ਮੁੱਖ ਮੰਤਰੀ ਤੇ ਅਸੀਂ ਇਹ ਜਿਹੜੀ ਸੱਥਾਂ ਚੋਂ ਚਲੇਗੀ, ਅਸੀਂ ਨਸ਼ਾ ਖਤਮ ਕਰੇ, ਉਹਦੇ ਤੇ ਚਾਰ ਚਾਰ ਟਰੱਕ, ਦੋ ਨੀ- ਦੋ ਟਰੱਕ ਫੜੇ, ਚਾਰ ਅਸੀਂ ਉਹਨਾਂ ਦੀਆਂ ਪਿਕਅਪ ਵੈਨ ਫੜੀਆਂ।
ਤੇ ਜਿਹੜੀ ਇਹ ਘਟਨਾ ਹੈ ਗੁੰਡਾ, ਇਹ ਮਤਲਬ ਗੁੰਡਾਗਰਦੀ ਕਰ ਰਹੇ ਚੋਣਾਂ ਜਿੱਤ?
ਗੁੰਡਾਗਰਦੀ ਯਾਰ, ਸ਼ਰੇਆਮ ਤੁਰੇ ਫਿਰਦੇ ਨੇ, ਸ਼ਰੇਆਮ ਤੁਰੇ ਫਿਰਦੇ ਨੇ ਗੁੰਡੇ, ਪੁਲਿਸ ਹੱਥ ਨਹੀਂ ਪਾ ਰਹੀ।
ਜੀ ਜੀ ਇਸ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਜਿਹਨਾਂ ਦਾ ਕਹਿਣਾ ਜੀ ਜਿਹੜੇ ਕਿ ਚੜੇ ਨੇ, ਦੂਜਾ ਜਿਹੜੇ ਆਮ ਆਦਮੀ ਪਾਰਟੀ ਵਾਲਾ ਸਾਰੇ ਗੁੰਡਾਗਰਦੀ ਕਰ ਰਹੇ, ਲੇਕਿਨ ਪੁਲਿਸ ਕੋਈ ਹੱਥ ਨਹੀਂ ਪਾ ਰਹੀ। Punjab Tak ਲਈ ਪਿੰਡ ਧਾਰਵਾਲੀ ਤੋਂ ਬਿਸ਼ੰਬਰ ਬਿੱਟੂ।